ਅੱਜ 70 ਸਾਲ ਪਹਿਲਾਂ ਸਰ ਐਡਮੰਡ ਹਿਲਰੀ ਸੀਗੇ, ਨਿਊਜ਼ੀਲੈਂਡ ਦੇ ਸੀ ਮੇਰੇ, ਜਿੱਥੇ ਮੈਂ ਹੈਗਾ ਨਿਊਜ਼ੀਲੈਂਡ ਦਾ, ਉਹਨਾਂ ਨੇ ਸਰ ਕੀਤੀ ਸੀਗੀ।
ਜੀ।
ਉਹਨਾਂ ਨੂੰ ਮੈਂ ਮਿਲ ਚੁੱਕਿਆ ਸੀਗਾ। ਕੀ ਆ 70 ਸਾਲਾਂ 'ਚ ਸਿਰਫ 6700 ਕੁਛ ਬੰਦਿਆਂ ਨੇ ਕੀਤੀ ਆ ਇਹ ਐਵਰੈਸਟ, ਉਹਦੇ ਵਿੱਚ ਅੱਧੇ ਸ਼ੇਰਪਾ ਨੇ, ਮਤਲਬ 3400 ਬੰਦਿਆਂ ਨੇ, ਮੇਰੇ ਵਰਗਿਆਂ ਨੇ, ਕਲਾਈਂਬਰਾਂ ਨੇ ਕੀਤੀ। ਉਹ ਜੇ ਲਿਸਟ, ਉਹ ਲਿਸਟ ਬਣਦੀ ਆ ਸਾਰੀ। ਉਹ ਲਿਸਟ 'ਚ ਜਦੋਂ ਮੈਂ ਦੇਖਿਆ ਵੀ ਕੋਈ ਆਪਣਾ ਸਾਬਤ ਸੂਰਤ ਸਿੰਘ ਨਹੀਂ ਸੀਗਾ ਵੀ ਜਿਹੜਾ ਚੜ੍ਹਿਆ ਸੀ।
ਮਤਲਬ ਸਿੱਖ ਕੋਈ ਨਹੀਂ ਪੂਰੇ ਭਾਰਤ ਦੇ ਵਿੱਚੋਂ ਅੱਜ ਤੱਕ
ਸਾਬਤ ਸੂਰਤ ਨਹੀਂ ਸੀਗਾ, ਅੰਮ੍ਰਿਤ ਛਕਿਆ ਨਹੀਂ ਸੀ।
ਸਭ ਜੀ।
ਜਿਹੜਾ ਦਾੜਾ ਸੀਗਾ ਇਹ ਜੰਮ ਜਾਂਦਾ ਹੈ, ਜਾਂ ਤੁਹਾਡੇ ਮਾਸਕ ਲੱਗਦਾ ਆਕਸੀਜਨ, ਤਾਂ ਉਹ ਜੰਮ ਜਾਂਦਾ, ਤਾਂ ਲਾਉਂਗੇ ਤਾਂ ਸਾਰਾ ਮੇਰਾ ਸਰੀਰ ਲਹਿਣਾ ਸੀਗਾ, ਮੇਰਾ ਦਾੜਾ ਵੀ ਲਹਿਣਾ ਸੀਗਾ ਤੇ ਮੇਰਾ ਮਾਸ ਵੀ ਲਹਿਣਾ ਸੀਗਾ।
ਹਾਂਜੀ। ਹਾਂਜੀ। ਜੀ।
ਤੇ ਜਿਹੜੇ ਆਹ ਕਕਾਰ ਹੁੰਦੇ, ਲੋਹੇ ਦੀ ਚੀਜ਼ ਹੁੰਦੀ ਹੈ ਜਿਹੜੀ, ਉਹ ਜੰਮ ਜਾਂਦੀ ਹੈ, ਜਾਂ ਉਹਨੂੰ ਲਾਉਂਗੇ ਤਾਂ ਮਾਸ ਲਹਿਣਾ ਤੁਹਾਡੇ ਨਾਲੋਂ।
ਹਾਂਜੀ।
ਇਸ ਤਰ੍ਹਾਂ ਹੀ ਇਹ ਆਪਣੇ ਸ੍ਰੀ ਸਾਹਿਬ ਦਾ ਸੀਗਾ।
ਜੀ।
ਫਿਰ ਮੈਂ ਇਹਨਾਂ ਦਾ ਪ੍ਰਬੰਧ ਕਰ ਗਿਆ। ਸ੍ਰੀ ਸਾਹਿਬ ਮੇਰੇ ਕੋਲ ਹੁਣ ਮੈਂ ਰੱਖੀ ਹੋਈ ਲੱਕੜ ਦੀ ਆ, ਇਹ ਲੱਕੜ ਦੀ ਬਣਾ ਕੇ ਲੈ ਗਿਆ। ਲੱਕੜ ਦੀ ਦਾ ਫਿਰ ਤੁਹਾਨੂੰ ਉਹ ਨਹੀਂ ਹੁੰਦਾ। ਦਾੜੇ ਦਾ ਸੀਗਾ ਇਹ, ਫਿਰ ਤਾਂ ਅਰਦਾਸ ਹੀ ਕੰਮ ਆਈ ਆ।
ਹਾਂਜੀ ਭਾਜੀ, ਆਪਣਾ ਕਿਵੇਂ ਦਾ ਰਿਹਾ ਜੀ ਜਿਹੜਾ Mount Everest ਦਾ ਜਿਹੜਾ ਚੋਟੀ ਦਾ ਸਫ਼ਰ ਕਰਨ ਦਾ ਜੀ?
ਇਹ ਸਫ਼ਰ ਇੰਜ ਹੁੰਦਾ ਇਹਦਾ ਨਾ, ਇਹ ਕਿਹੜੀ Mount Everest ਆ ਜਿਹੜੀ ਆ, ਇਹਦੀ ਪਹਿਲਾਂ ਤੁਹਾਨੂੰ ਪਲੈਨਿੰਗ ਕਰਨੀ ਪੈਂਦੀ ਆ 3 ਸਾਲ ਦੀ, 4 ਸਾਲ ਦੀ। ਫਿਰ ਤੁਹਾਨੂੰ ਪਰਮਿਟ ਖਰੀਦਣਾ ਪੈਂਦਾ ਨੇਪਾਲ ਗੌਰਮੈਂਟ ਤੋਂ। ਜਿਹੜਾ ਨੇਪਾਲ ਗੌਰਮੈਂਟ ਤੋਂ ਪਰਮਿਟ ਆ, ਜਿਵੇਂ ਉਹਦੀ ਫੀਸ ਹੈਗੀ ਆ 10,000 US dollar. ਉਹ ਜਾਂ ਖਰੀਦ ਕੇ ਉਦੋਂ ਬਾਅਦ ਫਿਰ ਤੁਹਾਨੂੰ ਉਹ ਅਲਾਓ ਕਰਦੇ ਨੇ। ਫਿਰ ਤੁਹਾਨੂੰ ਈਅਰ ਲੱਭਣਾ ਪੈਂਦਾ ਵੀ ਕਿਹੜੇ ਈਅਰ ਕਰਨੀ ਆ। ਜਿਵੇਂ ਮੈਂ 2022 ਚ ਖਰੀਦਿਆ ਸੀਗਾ, ਤਾਂ 2024 ਚ ਮੈਂ ਅਟੈਂਪਟ ਕਰਨੀ ਸੀਗੀ ਇਹ। ਤੇ ਇਹ ਅਟੈਂਪਟ ਹਰੇਕ ਨੂੰ ਨਹੀਂ ਅਲਾਓ ਕਰਦੇ, ਪਹਿਲਾਂ ਤੁਹਾਨੂੰ ਕੁਆਲੀਫਾਈ ਕਰਨਾ ਪੈਂਦਾ। ਫਿਰ ਮੈਂ ਨਵੰਬਰ 23 ਚ ਇੱਕ 6000 ਜਿਹੜੀ ਮੀਟਰ ਹੁੰਦੀ ਆ, ਮੀਟਰ 'ਚ ਮੈਂ ਦੱਸੂਗਾ ਤੁਹਾਨੂੰ, ਮੀਟਰ 'ਚ ਉਹ ਕਰਨੀ ਪੈਂਦੀ ਹੈ ਇੱਕ ਪਹਾੜੀ। ਜੇ ਤੁਸੀਂ ਉਹ ਕਰ ਜਾਂਦੇ ਹੋ ਸਕਸੈਸਫੁਲੀ ਤਾਂ ਤੁਹਾਨੂੰ ਅਲਾਓ ਕਰਦੇ ਨੇ ਇਹ ਅੱਗੇ ਜਾਣਾ।
ਤੇ ਕਿੰਨੇ ਕੁ ਦਿਨਾਂ ਦੇ ਵਿੱਚ ਸਫ਼ਰ ਹੁੰਦਾ?
ਇਹਦਾ ਜੇ ਸਫ਼ਰ ਐਕਚੁਅਲ ਦਿਨ ਜੇ ਆਪਾਂ ਗਿਣੀਏ ਤਾਂ ਦਿਨ 43 ਦਿਨ ਲੱਗ ਜਾਂਦੇ ਨੇ, 43 ਡੇਜ਼। ਤੇ ਪਰ ਜਿਹੜੀ ਐਕਚੁਅਲ ਕਲਾਈਮਬਿੰਗ ਆ, ਜਿਵੇਂ ਬੇਸ ਕੈਂਪ, ਬੇਸ ਕੈਂਪ ਤੋਂ ਜਿਹੜੀ ਸਮਿਟ ਆ, ਉਹ 11 ਦਿਨ ਦੀ ਹੁੰਦੀ ਆ। ਕਰਨੀ ਹੁੰਦੀ ਆ 6 ਦਿਨ 'ਚ, ਪਰ ਜੇ ਮੌਸਮ ਖਰਾਬ ਹੋ ਗਿਆ ਉੱਤੇ ਦਾ, ਫਿਰ ਤੁਹਾਨੂੰ।
ਸਿੰਘ ਸਾਹਿਬ, ਮਨ ਦੇ ਵਿੱਚ ਵਿਚਾਰ ਕਿੱਥੋਂ ਫੁਰਨਾ ਕਿੱਥੋਂ ਫੁਰਿਆ ਸੀ ਵੀ ਆਹ ਕੰਮ ਕਰਨਾ ਚਾਹੀਦਾ ਵਾ?
ਇਹ ਕਿਉਂਕਿ ਅਸੀਂ ਪੜ੍ਹਦੇ ਰਹਿੰਦੇ ਸੀਗੇ, ਉਹ ਮੈਨੂੰ ਪਤਾ ਹੈ।
ਜੀ।
ਅੱਜ 70 ਸਾਲ ਪਹਿਲਾਂ ਸਰ ਐਡਮੰਡ ਹਿਲਰੀ ਸੀਗੇ, ਨਿਊਜ਼ੀਲੈਂਡ ਦੇ ਸੀ ਮੇਰੇ, ਜਿੱਥੇ ਮੈਂ ਹੈਗਾ ਨਿਊਜ਼ੀਲੈਂਡ ਦਾ, ਉਹਨਾਂ ਨੇ ਸਰ ਕੀਤੀ ਸੀਗੀ।
ਜੀ।
ਉਹਨਾਂ ਨੂੰ ਮੈਂ ਮਿਲ ਚੁੱਕਿਆ ਸੀਗਾ, ਜਦ ਮੈਂ ਸਕੂਲ ਟਾਈਮ ਸੀਗਾ ਉਦੋਂ ਮਿਲਿਆ ਸੀਗਾ। ਫਿਰ ਨਿਊਜ਼ੀਲੈਂਡ ਮਿਲਿਆ।
ਜੀ।
ਫਿਰ ਇਹ ਕੀ ਆ 70 ਸਾਲਾਂ 'ਚ ਸਿਰਫ 6700 ਕੁਛ ਬੰਦਿਆਂ ਨੇ ਕੀਤੀ ਆ ਇਹ ਐਵਰੈਸਟ, ਉਹਦੇ ਵਿੱਚ ਅੱਧੇ ਸ਼ੇਰਪਾ ਨੇ, ਮਤਲਬ 3400 ਬੰਦਿਆਂ ਨੇ, ਮੇਰੇ ਵਰਗਿਆਂ ਨੇ, ਕਲਾਈਂਬਰਾਂ ਨੇ ਕੀਤੀ ਆ।
ਜੀ।
ਤਾਂ ਉਹ ਜੇ ਲਿਸਟ, ਉਹ ਲਿਸਟ ਬਣਦੀ ਆ ਸਾਰੀ। ਉਹ ਲਿਸਟ 'ਚ ਜਦੋਂ ਮੈਂ ਦੇਖਿਆ ਵੀ ਕੋਈ ਆਪਣਾ ਸਾਬਤ ਸੂਰਤ ਸਿੰਘ ਨਹੀਂ ਸੀਗਾ ਵੀ ਜਿਹੜਾ ਚੜ੍ਹਿਆ ਸੀ।
ਮਤਲਬ ਸਿੱਖ ਕੋਈ ਨਹੀਂ ਪੂਰੇ ਭਾਰਤ ਦੇ ਵਿੱਚੋਂ ਅੱਜ ਤੱਕ
ਸਾਬਤ ਸੂਰਤ ਨਹੀਂ ਸੀਗਾ, ਅੰਮ੍ਰਿਤ ਛਕਿਆ ਨਹੀਂ ਸੀਗਾ ਕਿਸੇ ਨੇ।
ਸਭ ਓਕੇ।
ਕਿਉਂਕਿ ਉਹ ਮੈਨੂੰ ਤਾਂ ਪਤਾ ਲੱਗਿਆ ਜਦ ਮੈਂ ਉੱਥੇ ਪਹੁੰਚਿਆ, ਤਾਂ ਉਹਨਾਂ ਨੇ ਮੇਰੇ ਦਾੜੇ ਤੇ ਤੇ ਮੇਰੇ ਕਕਾਰਾਂ ਤੇ ਉਹਨਾਂ ਨੂੰ ਪ੍ਰੋਬਲਮ ਆ ਗਈ, ਕਿਉਂਕਿ ਉਹਨਾਂ ਨੂੰ ਨਹੀਂ ਸੀ, ਉਹ ਮੇਰੀ ਸੇਫਟੀ ਲਈ ਸੀਗਾ।
ਜੀ।
ਜਿਹੜਾ ਦਾੜਾ ਸੀਗਾ ਇਹ ਜੰਮ ਜਾਂਦਾ ਜਦ ਤੁਹਾਡੇ ਮਾਸਕ ਲੱਗਦਾ ਆਕਸੀਜਨ, ਤਾਂ ਉਹ ਜੰਮ ਜਾਂਦਾ, ਤਾਂ ਲਾਉਂਗੇ ਤਾਂ ਸਾਰਾ ਮੇਰਾ ਸਰੀਰ ਲਹਿਣਾ ਸੀਗਾ, ਮੇਰਾ ਦਾੜਾ ਵੀ ਲਹਿਣਾ ਸੀਗਾ ਤੇ ਮੇਰਾ ਮਾਸ ਵੀ ਲਹਿਣਾ ਸੀਗਾ।
ਹਾਂਜੀ। ਜੀ।
ਤੇ ਜਿਹੜੇ ਆਹ ਕਕਾਰ ਹੁੰਦੇ, ਲੋਹੇ ਦੀ ਚੀਜ਼ ਹੁੰਦੀ ਹੈ ਜਿਹੜੀ, ਉਹ ਜੰਮ ਜਾਂਦੀ ਹੈ, ਜਾਂ ਉਹਨੂੰ ਲਾਉਂਗੇ ਤਾਂ ਮਾਸ ਲਹਿਣਾ ਤੁਹਾਡੇ ਨਾਲੋਂ।
ਹਾਂਜੀ।
ਇਸ ਤਰ੍ਹਾਂ ਹੀ ਇਹ ਆਪਣੇ ਸ੍ਰੀ ਸਾਹਿਬ ਦਾ ਸੀਗਾ।
ਜੀ।
ਫਿਰ ਮੈਂ ਇਹਨਾਂ ਦਾ ਪ੍ਰਬੰਧ ਕਰ ਗਿਆ। ਸ੍ਰੀ ਸਾਹਿਬ ਮੇਰੇ ਹੁਣ ਮੈਂ ਰੱਖੀ ਹੋਈ ਲੱਕੜ ਦੀ ਆ, ਇਹ ਲੱਕੜ ਦੀ ਬਣਾ ਕੇ ਲੈ ਗਿਆ। ਲੱਕੜ ਦੀ ਦਾ ਫਿਰ ਤੁਹਾਨੂੰ ਉਹ ਨਹੀਂ ਹੁੰਦਾ। ਦਾੜੇ ਦਾ ਸੀਗਾ ਇਹ ਫਿਰ ਤਾਂ ਅਰਦਾਸ ਹੀ ਕੰਮ ਆਈ ਆ। ਨਹੀਂ, ਉਹਨਾਂ ਨੂੰ ਫਿਰ ਤੁਸੀਂ ਡੈਥ ਸਰਟੀਫਿਕੇਟ ਤੇ ਲਿਖਣਾ ਪੈਂਦਾ ਵੀ ਜਿਹੜੀ ਤੁਹਾਡੀ ਜ਼ਿੰਮੇਵਾਰੀ ਆ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਅੱਛਾ, ਫਿਰ ਜਦੋਂ ਸਰ ਕਰਕੇ ਵਾਪਸ ਵਤਨ ਪਰਤੇ, ਪੰਜਾਬ ਪਰਤੇ, ਕਿੰਨੀ ਕੁ ਖੁਸ਼ੀ?
ਹਾਂਜੀ, ਮੈਂ ਪੰਜਾਬ ਨਹੀਂ ਆਇਆ ਜੀ ਮੈਂ।
ਸਿੱਧੇ ਪੰਜਾਬ ਨਹੀਂ ਆਏ?
ਨਾ ਨਾ, ਮੈਂ ਨਿਊਜ਼ੀਲੈਂਡ ਵਾਸੀ ਹਾਂ ਵੀ ਮੈਂ ਨਿਊਜ਼ੀਲੈਂਡ ਹੀ ਗਿਆ ਸੀਗਾ। ਜਾਂ ਤਾਂ ਮੈਂ 10 ਸਾਲ ਬਾਅਦ ਆਇਆ ਅੱਜ ਪਰਸੋਂ।
ਇਹ ਪਿੰਡ ਤੁਹਾਡਾ ਆਪਣਾ?
ਮੇਰਾ ਆਪਣਾ ਜੱਦੀ।
ਜੱਦੀ ਪਿੰਡ ਆ ਤੁਹਾਡਾ ਆਪਣਾ। ਕਿੰਨਾ ਕੁ ਸਤਿਕਾਰ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਅੱਜ?
ਨਾ ਨਾ, ਬਹੁਤ ਵਾਹਿਗੁਰੂ ਇਹੋ ਜਿਹੀ
ਕਿੰਨਾ ਕੁ ਸਤਿਕਾਰ ਮਿਲਿਆ?
ਬਹੁਤ ਹੀ। ਮੈਂ ਇੰਨਾ ਜੋਗਾ ਤਾਂ ਹੈ ਨੀਗਾ, ਸੋਚਦਾ ਵੀ ਨਹੀਂ ਸੀ।
ਜੀ ਜੀ ਜੀ।
ਬਹੁਤ ਸਰਕਾਰ।
ਅੱਛਾ, ਇੱਕ ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਕਨਵੇ ਕਰੋ, ਕੋਈ ਸੁਨੇਹਾ ਦਿਓ ਕੋਈ ਵਧੀਆ, ਕੀ ਕਹੋਗੇ?
ਨੌਜਵਾਨ ਤਾਂ ਇਹੀ ਆ ਵੀ ਜੋ ਤੁਸੀਂ ਧਾਰ ਲੈਂਦੇ ਹੋ, ਜੋ ਤੁਸੀਂ ਕਰਨਾ ਚਾਹੁੰਦੇ ਹੋ। ਜਿਵੇਂ ਹੁਣ ਇਹੀ ਮੇਰਾ ਦੱਸਣ ਦਾ ਇਹੀ ਕਾਰਨ ਸੀਗਾ ਵੀ ਆਪਣਾ ਸਿੱਖ ਆ ਜਿਹੜਾ ਸਾਬਤ ਸੂਰਤ ਸਭ ਕੁਝ ਕਰ ਸਕਦਾ।
ਜੀ।
ਹੁਣ ਜਿਵੇਂ ਤੁਹਾਨੂੰ ਦੱਸਿਆ ਵੀ 70 ਸਾਲਾਂ 'ਚ ਇਹ ਹੋਇਆ ਨਹੀਂ ਸੀਗਾ, ਉਹਦਾ ਕਾਰਨ ਇਹੀ ਸੀ ਸਭ ਡਰਦੇ ਸੀਗੇ। ਇਹ ਡਰ ਦੂਰ ਕਰਨ ਲਈ ਵਾਹਿਗੁਰੂ ਨੇ, ਮੈਂ ਨਹੀਂ ਕੀਤਾ, ਉਹਨਾਂ ਨੇ ਕਰਵਾਇਆ ਮੇਰੇ ਤੋਂ, ਯਾਨੀ ਕਿ ਕਿਉਂਕਿ ਉੱਥੇ ਪਤਾ ਲੱਗ ਜਾਂਦਾ ਤੁਹਾਨੂੰ ਵੀ ਨਹੀਂ ਕਰ ਸਕਦੇ ਤੁਸੀਂ, ਹਿੰਮਤ ਨਹੀਂ ਹੈਗੀ।